ਉਹ ਦੁਕਾਨ ਤੇ ਜੋ ਤੁਹਾਡੇ ਵਾਰਦਾਤ ਹੋਈ ਹੈ ਲੁੱਟ ਖੋਹ ਦੀ, ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਕਿ ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਜੇ ਇੱਕ ਪੁਲਿਸ ਸਾਡੇ ਇੱਧਰ ਲੱਗੀ ਹੋਵੇ ਜਾਂ ਚੋਰਾਂ ਨੂੰ ਕੋਈ ਡਰ ਖੌਫ ਹੋਵੇ ਪੁਲਿਸ ਦਾ, ਤੇ ਇਹ ਕੰਮ ਹੋਵੇ ਨਾ।
ਇਹ ਕੀ ਚੋਰੀ ਕਰਕੇ ਲੈ ਕੇ ਗਏ?
ਇੱਥੋਂ ਤਕਰੀਬਨ ਸੱਠ ਹਜ਼ਾਰ ਰੁਪਈਆ ਸੀਗਾ ਜੀ, ਤੇ ਸਿਰਫ ਵੀਹ ਸਕਿੰਟ ਆਏ ਉਹਨਾਂ ਨੇ, ਇੱਕ ਸ਼ਟਰ ਤੋਂ ਲੰਘੇ ਨੇ, ਦੂਜੇ ਕਮਰੇ ਦਰਵਾਜ਼ੇ ਦੇ ਬਾਹਰ ਹੋ ਗਏ ਨੇ। ਪਿਤਾ ਜੀ ਮੇਰੇ ਇੱਥੇ ਲੇਟੇ ਹੋਏ ਸੀ, ਭਾਈ ਸਾਹਿਬ ਇੱਧਰ ਨਾਲ ਦੀ ਦੁਕਾਨ 'ਚ ਗਏ ਨੇ ਤੇ ਇੱਕ ਇੱਕ ਡੇਢ ਮਿੰਟ ਵਾਸਤੇ ਉਹ ਵੀਹ ਸਕਿੰਟ ਦੇ ਵਿੱਚ ਸਾਰਾ ਕੰਮ ਕਰਕੇ ਚਲੇ ਗਏ ਨੇ।
ਕੀ ਕੀ ਕੁਛ ਲੈ ਕੇ ਗਏ?
ਤਕਰੀਬਨ ਸੱਠ ਹਜ਼ਾਰ ਰੁਪਏ ਕੱਢ ਕੇ ਗਏ ਨੇ। ਸਾਰੀ ਵੀਡੀਓ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ। ਉਹਦੇ ਤਿੰਨ ਗੁੱਟੀਆਂ ਉਹਨੇ ਗੱਲੇ 'ਚ ਕੱਢੀਆਂ, ਇੱਕ ਦੋ ਸੌ ਦੀ ਵਿੱਚ ਪੰਜਾਹ ਪੰਜ ਪੰਜ ਸੌ ਦੀ, ਪਲੱਸ ਦੂਜੀ ਵੀਹ ਤੇ ਦਸ ਵਾਲੀ ਗੁੱਟੀ ਸੀ, ਉਹ ਬਣਾਈਆਂ ਹੋਈਆਂ ਸੀ ਸਾਡੀਆਂ। ਛੇ ਹਜ਼ਾਰ ਰੁਪਏ ਉਹਦੀ, ਬਾਕੀ ਦੂਜਾ ਸੀ ਸੱਠ ਹਜ਼ਾਰ ਰੁਪਏ ਦੇ ਕਰੀਬ ਲੱਗੇ।
ਥਾਣੇ ਅ, ਰਖਾਈ ਹੈ?
ਥਾਣੇ ਅਸੀਂ ਕੱਲ ਦਰਖਾਸਤ ਦਿੱਤੀ ਸੀਗੀ ਤੇ ਉਹਨਾਂ ਨੂੰ ਬੰਦਾ ਵੀ ਇੱਕ ਦੇ ਦਿੱਤਾ ਸੀ ਅਸੀਂ। ਉਹਨਾਂ ਦਾ ਜਿਹੜਾ ਚੋਰਾਂ ਦਾ ਮੋਟਰਸਾਈਕਲ ਸੀ ਉਹ ਵੀ ਦੇ ਦਿੱਤਾ ਜਾ ਕੇ। ਆਪ ਹੀ ਸਾਰੇ ਕਾਰਵਾਈ ਆਪ ਪਾਈ, ਪੁੱਛ ਗਿੱਛ ਕਰਦੇ ਪਤਾ ਲੱਗਿਆ, ਪਰ ਪੁਲਿਸ ਫਿਲਹਾਲ ਅਜੇ ਤੱਕ ਕੋਈ ਕਾਰਵਾਈ ਨਹੀਂ ਕਰਦੀ। ਪੁਲਿਸ ਕਹਿੰਦੀ ਕਿ ਸਾਡੇ ਨਾਲ ਚਲੋ ਤੇ ਬੰਦਾ ਲਭਾਓ ਜਿਹੜਾ ਹੋਰ ਵੀ ਲਭਾਉਣਾ ਹੈ, ਅਸੀਂ ਇਕੱਲੇ ਜਾ ਕੇ ਨਹੀਂ ਲੱਭਣਾ ਕੋਈ।
ਫਿਲਹਾਲ ਤੁਸੀਂ ਬੰਦੇ ਬਾਰੇ ਦੱਸਤਾ ਹੈ, ਫਿਰ- ਫਿਰ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਸਾਰਾ ਉਹਨਾਂ ਦਾ ਉਹਨਾਂ ਦਾ ਘਰ ਵੀ ਦੱਸਤਾ ਜੀ, ਬੰਦੇ ਦਾ ਘਰ ਵੀ ਦੱਸਤਾ, ਮੋਟਰਸਾਈਕਲ ਉਹਨਾਂ ਘਰੋਂ ਚੱਕ ਕੇ ਬਕਾਇਦਾ ਸਾਡੇ ਕੋਲ ਵੀਡੀਓ ਹੈਗੀਆਂ ਨੇ, ਬਕਾਇਦਾ ਵੀਡੀਓ ਬਣਾ ਕੇ ਮੁੰਡਾ ਨਾਲ ਜਦੋਂ ਥਾਣੇ ਦਿੱਤਾ, ਵੀਡੀਓ ਉਹ ਵੀ ਸਾਡੇ ਕੋਲ ਹੈ, ਤੇ ਬੰਦੇ ਨੂੰ ਥਾਣੇ ਦੇ ਕੇ ਆਏ ਆ, ਮੋਟਰਸਾਈਕਲ ਵੀ ਉਹਦਾ ਥਾਣੇ ਜਮ੍ਹਾਂ ਕਰਾ ਕੇ ਆਏ ਘਰੋਂ ਚੱਕ ਕੇ।
ਜੇ ਜੇ ਪੁਲਿਸ ਕਾਰਵਾਈ ਨਹੀਂ ਕਰਦੀ, ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ?
ਬਸ ਅਸੀਂ ਚਾਹੁੰਦੇ ਇਨਸਾਫ, ਕੋਈ ਹੋਰ ਉੱਪਰ ਤੱਕ ਜਾਵਾਂਗੇ ਵੀ ਇਨਸਾਫ ਮਿਲੇ ਸਾਨੂੰ, ਬਸ ਇਨਸਾਫ ਹੀ ਚਾਹੁੰਦੇ।
ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨਿਰੰਤਰ ਚਾਲੂ ਨੇ, ਇਹਨਾਂ ਦੇ ਠੱਲ ਨਹੀਂ ਪੈ ਰਹੀ ਤੇ ਚੋਰ ਲਗਾਤਾਰ ਚੋਰੀਆਂ ਕਰ ਰਹੇ, ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਤਾਂ ਸ- ਇਹ ਮਾਰਕੀਟ ਦਾ ਪ੍ਰਧਾਨ ਵੀ ਮੈਂ ਹਾਂ ਤੇ ਦੂਜਾ ਮੈਂ ਐਮਸੀ ਵੀ ਹਾਂ ਮੌਜੂਦਾ ਇਸ ਪਾਸੇ ਦਾ। ਵੀ ਜਿਹੜਾ ਕੰਮ ਹੋ ਰਿਹਾ, ਅਸੀਂ ਐਮਐਲਏ ਸਾਹਿਬ ਨੂੰ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਕੰਮ ਦਿਨੋਂ ਦਿਨ, ਅੱਗੇ ਮੋਬਾਈਲਾਂ ਦਾ ਸਨੈਚਿੰਗ ਹੁੰਦੀ ਸੀ ਵੀ ਹਾਂ ਵੀ ਵੀ ਲੋਕੀ ਸੜਕਾਂ ਤੇ ਵਾਰਦਾਤ ਹੁੰਦੀ ਸੀ, ਖੋਹ ਕੇ ਜਾਂਦੇ ਸੀ। ਹੁਣ ਤਾਂ ਲੋਕੀ ਆਣ ਕੇ ਮੰਨ ਲਓ ਸ਼ਰੇਆਮ ਆਇਆ, ਮੰਨ ਲਓ ਆ ਕੇ ਉਹਨੇ ਗੱਲਾ ਖੋਲ੍ਹਿਆ, ਕੋਈ ਉਹਨੂੰ ਪਰਵਾਹ ਨਹੀਂ, ਆਣ ਕੇ ਕੱਢ ਕੇ ਲੈ ਗਿਆ। ਨਾਲੇ ਚੰਗੇ ਘਰੋਂ, ਇਹ ਨਹੀਂ ਵੀ ਗੱਲ ਕੋਈ ਮਾੜੇ। ਅਸੀਂ ਕੱਲ ਜਦੋਂ ਸਾਨੂੰ ਅਸੀਂ ਵੀਡੀਓ ਪਾਈ ਆ ਉਹ- ਉਹਦਾ ਨਾਂ ਕੀ ਆਪਣੀ ਆਈਡੀ ਤੇ ਤੇ ਫੋਨ ਆ ਗਿਆ, ਅਸੀਂ ਉਹਨਾਂ ਦੇ ਘਰ ਗਏ ਸਾਰੇ। ਜਦੋਂ ਗਏ ਉਹਨਾਂ ਨੇ ਮੋਟਰਸਾਈਕਲ ਬਾਈਕ ਖੜਾ ਸੀ, ਚੰਗੇ ਘਰੇ ਸੀ ਵੀ ਉਹ ਨੰਬਰ ਨੰਬਰ ਮਿਟਿਆ ਹੋਇਆ ਸੀ ਵੀ ਹਾਂ ਵੀ ਜਿਵੇਂ ਆਪ ਹੀ ਨੰਬਰ ਨਾ ਕਿਸੇ ਚੀਜ਼ ਨਾਲ ਵੀ ਜਿਵੇਂ ਕੀਤਾ ਹੋਵੇ ਵੀ ਆਪਾਂ ਬਲੇਟ ਨਾਲ ਖਤਮ ਕੀਤਾ ਹੋਵੇ ਵੀ ਹਾਂ ਵੀ ਕੋਈ ਕਿਸੇ ਤਰ੍ਹਾਂ ਦਾ। ਪਰ ਦਿਨੋਂ ਦਿਨ ਅਸੀਂ ਪ੍ਰਸ਼ਾਸਨ ਨੂੰ ਵੀ, ਐਮਐਲਏ ਸਾਹਿਬ ਨੂੰ ਆਪਾਂ ਵੋਟਾਂ ਲਈਆਂ ਨੇ, ਅੱਜ ਆਪਾਂ ਵੀ ਮੰਨ ਲਓ ਹੈਗੇ ਵਧੀਆ ਨੇ, ਪਰ ਉਹਨਾਂ ਨੂੰ ਨਿਕਲਣਾ ਚਾਹੀਦਾ ਘਰੋਂ। ਇਹ ਨਹੀਂ ਹੈਗਾ ਵੀ ਆਪਾਂ ਵੋਟਾਂ ਲੈ ਕੇ ਅੱਜ ਘਰੇ ਬੈਠੇ ਹਾਂ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਚੰਗੇ ਘਰੋਂ ਏ ਤੇ ਉਹਨੇ ਚੋਰੀ ਦੀ ਵਾਰਦਾਤ ਕੀਤੀ ਏ, ਇਹ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਅਸੀਂ ਜੇ ਉਹਨਾਂ ਕੋਲੇ, ਉਹਨਾਂ ਦੇ ਘਰਦਿਆਂ ਕੋਲੇ ਪੈਸੇ ਨਹੀਂ ਹੈਗੇ, ਉਹਨੂੰ ਦ- ਨਸ਼ਾ ਉਹ ਕਰਦਾ, ਜੇ ਉਹਦੇ ਉਹਦੇ ਘਰਦਿਆਂ ਕੋਲ ਪੈਸੇ ਨਹੀਂ ਹੈਗੇ, ਅਸੀਂ ਆਪਦੇ ਕੋਲੋਂ ਪੈਸੇ ਲਾ ਕੇ ਉਹਨੂੰ ਦਾਖਲ ਕਰਵਾਉਂਦੇ ਹਾਂ, ਉਹਦਾ ਨਸ਼ਾ ਛੁਡਵਾਓ। ਵੀ ਅਸੀਂ ਉਹਨਾਂ ਦੇ ਘਰਦਿਆਂ ਨੂੰ ਵੀ ਇਹ ਬੇਨਤੀ ਕੀਤੀ, ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਨਾਲ ਜਾ ਕੇ ਅਸੀਂ ਨਸ਼ਾ ਛੁਡਾਓ ਕੇਂਦਰ 'ਚ ਅਸੀਂ ਲੈ ਕੇ ਜਾਂਦੇ ਉਹਨੂੰ, ਨਸ਼ਾ ਛੁਡਵਾਉਂਦੇ ਉਹਦਾ। ਵੀ ਮੰਨ ਲਓ ਇਹ ਥੋੜ੍ਹਾ ਹੈਗਾ ਵੀ ਤੁਸੀਂ ਮੰਨ ਲਓ ਚੰਗੇ ਘਰੋਂ, ਕੋਈ ਕਹਿੰਦਾ ਨਹੀਂ, ਉਹ ਘਰ ਵੱਲ ਉਂਗਲ ਕਰਕੇ ਨਹੀਂ ਕਹਿੰਦਾ ਵੀ ਇਹ ਮੁੰਡਾ ਵਾਕਈ ਚੋਰ ਹੋਏਗਾ। ਪਰ ਜਦੋਂ ਅਸੀਂ ਉਹਦਾ ਨਾਂ ਕੀ ਉਹ ਗਲੀ ਦੇ ਵਿੱਚ ਗਏ, ਸਾਨੂੰ ਦੋ ਤਿੰਨ ਫੋਨ ਆਏ, ਉਹਨਾਂ ਨੇ ਕਿਹਾ ਇਹ ਕੈਂਟ ਵੀ ਚੋਰੀ ਕੀਤੀ ਹੈ, ਹੋਰ ਵੀ ਕਾਫੀ ਜਗ੍ਹਾ ਤੇ ਨੇ ਚੋਰੀਆਂ ਕੀਤੀਆਂ ਨੇ, ਪਰ ਜਾਂਦੇ ਵੀ ਘਰ ਦੇ ਪਿੱਛੇ ਨੇ ਛਡਾਉਣ ਵਾਸਤੇ, ਤੇ ਘਰ ਦੇ ਕਹਿੰਦੇ ਵੀ ਹਾਂ ਵੀ ਮੁੰਡਾ ਮਾੜਾ। ਜੇ ਮੁੰਡਾ ਮਾੜਾ ਤੁਸੀਂ ਛਡਾਓ ਨਾ, ਛਡਾਓ ਨਾ। ਅਸੀਂ ਉਹਨਾਂ ਨੂੰ ਕੱਲ੍ਹ ਹੀ ਬੇਨਤੀ ਵੀ ਤੁਸੀਂ ਇਹ ਜਿਹੜੀ ਚੀਜ਼ ਹੈ ਜਾਂ ਇਹਨੂੰ ਸੁਧਾਰੋ ਤੇ ਜਾਂ ਇਹਨੂੰ ਅੰਦਰ ਵਾੜੋ ਤੇ ਜਾਂ ਇਹਨੂੰ ਅੰਦਰ ਰਹਿਣ ਦਿਓ। ਪਰ ਉਹ ਵੀ ਕੀ ਕਰਨ, ਮੰਨ ਲਓ ਠ- ਜਦੋਂ ਜੇਲ੍ਹ 'ਚ ਜਾਂਦੇ ਨੇ ਇਹ ਚੋ- ਅਹ ਹਾਲੇ ਚੋਰੀ ਬਾਅਦ 'ਚ ਹੁੰਦੀ, ਜ਼ਮਾਨਤ ਉਹਨਾਂ ਦੀ ਪਹਿਲਾਂ ਹੋ ਜਾਂਦੀ।
ਪੁਲਿਸ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਕੱਲ੍ਹ ਉਹ ਨਾਲ ਗਏ ਨੇ, ਐਸਐਚਓ ਸਾਹਿਬ ਨੇ ਮੁਲਾਜ਼ਮ ਭੇਜੇ ਨਾਲ, ਮੁਲਾਜ਼ਮ ਨਾਲ ਗਏ ਨੇ, ਉਹਨਾਂ ਦਾ ਬ੍ਰਦਰ ਫੜ ਕੇ ਲਿਆਂਦਾ। ਉਸ ਤੋਂ ਬਾਅਦ ਅਸੀਂ ਰਾਤ ਉੱਥੇ ਨੌ ਵਜੇ ਤੱਕ ਰਹੇ ਹਾਂ। ਉਸ।